ਅਸੀਂ ਢਿੱਲਵਾਂ ਜਿਹੜਾ ਉਹਦੇ ਉੱਤੇ ਆ, ਅਸੀਂ ਦਿਖਾਉਣੇ ਆ ਤੁਹਾਨੂੰ ਇੱਕ ਮੰਤਰੀ ਰੋਂਗ ਸਾਈਡ ਆ ਕੇ ਦੇ ਆ ਰਿਹਾ ਸੀਗਾ, ਮੈਂ ਪਿੱਛੋਂ ਉਹਨੂੰ ਕਵਰ ਕੀਤਾ, ਗੱਡੀ ਨਾਲ ਐਕਸੀਡੈਂਟ ਹੈ। ਕਿਹਦੀ ਗੱਡੀ ਹੈ ਜੀ ਇਹ? ਕਿਹੜੇ ਜੀ? ਸੋ ਇਹ ਗੱਡੀ ਨਾਲ ਐਕਸੀਡੈਂਟ ਹੁੰਦਾ ਇਸ ਦਾ। ਤੁਹਾਨੂੰ ਮੈਂ ਦੱਸ ਦਿਆਂ, ਪਹਿਲਾਂ ਤਾਂ ਇਹਨਾਂ ਨੂੰ ਪੁੱਛਦੇ ਆ, ਕਿਹਦੀ ਗੱਡੀ ਸੀ ਬਾਈ ਜੀ ਇਹ? ਆਓ ਜੀ, ਗੱਡੀ ਦਾ ਐਕਸੀਡੈਂਟ ਕਿਵੇਂ ਹੋਇਆ ਇਹ ਦੱਸੋ।
ਭਾਜੀ, ਅਸੀਂ ਯੂ ਟਰਨ ਲੈਣ ਲੱਗੇ ਆ।
ਹਾਂ ਹਾਂ।
ਯੂ ਟਰਨ ਭਾਜੀ ਲੈਣ ਲੱਗੇ ਆ ਤੇ ਇਹਨਾਂ ਦੀ ਗੱਡੀ ਓਵਰ
ਗੱਡੀ ਬਹੁਤ ਸਪੀਡ ਤੇ ਸੀ, ਓਵਰ।
ਓਵਰ ਰੋਂਗ ਸਾਈਡ ਤੋਂ।
ਰੋਂਗ ਸਾਈਡ ਸੀ।
ਅੱਛਾ ਜੀ।
ਭਾਈ, ਅਸੀਂ ਇਹ ਥੋੜੀ ਦੇਖਣਾ VIP ਹੈ।
ਹਾਂ ਹਾਂ।
ਅਸੀਂ ਤਾਂ ਆਪਦੀ ਸਾਈਡ ਸਹੀ ਆ ਨਾ।
ਜੀ ਜੀ।
ਠੀਕ ਹੈ।
ਹਾਂ।
ਚੱਲ ਹੁਣ ਸਾਡਾ ਇਹ ਵਾਹਿਗੁਰੂ ਦਾ ਸ਼ੁਕਰ ਕਰਦੇ ਅਸੀਂ, ਸਾਡਾ ਬਚਾਅ ਹੋ ਗਿਆ, ਜੇ ਗੱਡੀ ਪਲਟ ਜਾਂਦੀ। ਠੀਕ ਹੈ, ਚਾਰ ਜਣੇ ਸੀਗੇ ਅਸੀਂ, ਫਿਰ ਵੀ ਬਚਾਅ ਹੋ ਗਿਆ।
ਰੋਂਗ ਸਾਈਡ ਤੋਂ ਗੱਡੀ ਆ ਰਹੀ ਸੀ।
ਹਾਂਜੀ।
ਰੋਂਗ ਸਾਈਡ ਤੋਂ ਗੱਡੀ ਆ ਰਹੀ।
ਰੋਂਗ ਸਾਈਡ ਤੋਂ ਗੱਡੀ ਕਿੰਨੀ ਤੇਜ਼ ਆ ਰਹੀ ਹੈ।
ਤੁਸੀਂ ਕਿੱਥੋਂ ਆ ਰਹੇ ਸੀ?
ਅਸੀਂ ਬਿਆਸ ਤੋਂ ਆ ਰਹੇ।
ਬਿਆਸ ਤੋਂ ਆ ਰਹੇ ਸੀ।
ਬਿਆਸ ਤੋਂ ਆ ਰਹੇ ਸੀ, ਪੁੱਠਾ ਜਾਣਾ ਸੀ ਇੱਥੋਂ?
ਯੂ ਟਰਨ ਜਾਣਾ ਸੀ।
ਅੱਛਾ, ਤੇ ਇਹ ਗੱਡੀ ਆ ਰਹੀ ਸੀ?
ਇਹ ਫੁੱਲ ਸਪੀਡ।
ਇਹ ਫੁੱਲ
ਇਹ ਫੁੱਲ ਸਪੀਡ ਤੇ ਆ ਰਹੀ ਸੀ। ਤੁਹਾਨੂੰ ਮੈਂ ਦੱਸ ਦਿਆਂ ਕਿ ਪਿੱਛੇ ਜੇ ਮੰਤਰੀ ਸੀ, ਕੌਣ ਸੀ, VIP ਸੀ, ਰੋਂਗ ਸਾਈਡ ਗੱਡੀ ਆਈ ਹੈ ਜੀ, ਤੁਹਾਡੇ ਨਾਲ ਐਕਸੀਡੈਂਟ ਹੋਇਆ। ਹਾਂ, ਤੁਸੀਂ ਕਿਹਦੇ ਨਾਲ ਹੋ? ਸੇਵਾਦਾਰ ਹੋ? ਕਾਹਦੇ ਡੇਰੇ ਤੇ ਥੋੜਾ ਪੰਜਾਬ ਪੁਲਿਸ ਲਿਖਿਆ ਤੁਸੀਂ। ਇਹਦੀ ਪੰਜਾਬ ਪੁਲਿਸ ਕਿਉਂ ਲਿਖਿਆ ਫਿਰ? ਪੰਜਾਬ ਪੁਲਿਸ ਕਿਉਂ ਲਿਖਿਆ ਤੁਸੀਂ? ਪੰਜਾਬ ਪੁਲਿਸ ਕਿਉਂ ਲਿਖਿਆ? ਨਹੀਂ ਨਹੀਂ, ਪੰਜਾਬ ਪੁਲਿਸ ਕਿਉਂ ਲਿਖਿਆ ਨਾ? ਪਹਿਲਾਂ ਇਹ ਦੱਸੋ, ਜੇ ਡੇਰੇ ਦੇ ਸੇਵਾਦਾਰ ਹੋ ਤਾਂ ਪੰਜਾਬ ਪੁਲਿਸ ਕਿਉਂ ਲਿਖਿਆ? ਸੋ ਤੁਹਾਨੂੰ ਇਹ ਦਿਖਾਉਣੇ ਆ ਮੁੰਡੇ ਜਿਹੜੇ ਅੰਦਰ ਜ਼ਖਮੀ ਹੋਏ ਨੇ। ਇਹ ਕਿਹੜੇ ਮੰਤਰੀ ਨਾਲ ਸੀ? ਕਿਹੜੇ ਮੰਤਰੀ ਨਾਲ ਸੀ ਤੁਸੀਂ ਕਾਕਾ? ਹਾਂਜੀ, ਦੱਸੋ ਕਿਹੜੇ ਮੰਤਰੀ ਨਾਲ ਸੀ, ਦੱਸੋ ਨਾ। ਸੋ ਦੱਸਣ ਤੋਂ ਗੁਰੇਜ਼ ਕਰ ਰਹੇ ਨੇ ਇਹ। ਕਿਹੜੇ ਮੰਤਰੀ ਨਾਲ ਸੀ ਜੀ ਇਹ? ਹੈਂ?
ਕੋਈ ਨਹੀਂ, ਪਤਾ ਕਰਦੇ, ਅਸੀਂ ਤਾਂ ਹੁਣ ਆਏ ਆ।
ਆਏ ਹੋ, ਪਤਾ ਕਰੋ ਫਿਰ। ਇਹ ਗੱਡੀਆਂ ਨੇ, ਇਹ ਗੱਡੀਆਂ ਰੋਂਗ ਸਾਈਡ ਆ ਰਹੀ ਸੀ, ਮੰਤਰੀ ਦੀ ਗੱਡੀ ਸੀ। ਤੁਸੀਂ ਦੇਖ ਸਕਦੇ ਹੋ ਕਿ ਇਹ ਰੋਕੇ ਗਏ ਨੇ, ਕੋਈ ਨਹੀਂ ਬੋਲ ਰਿਹਾ ਕਿਹਦੇ ਨਾਲ ਆਏ ਨੇ। ਅੰਦਰ ਸਬ ਇੰਸਪੈਕਟਰ ਸਾਹਿਬ ਬੈਠੇ ਨੇ, ਆਪਾਂ ਉਹਨਾਂ ਨੂੰ ਪੁੱਛਦੇ ਹਾਂ। ਮਤਲਬ ਕਿਹੜੇ ਮੰਤਰੀ ਨਾਲ ਸੀ ਤੁਸੀਂ? ਹਾਂਜੀ, ਦੱਸੋ ਦੱਸੋ। ਕੋਈ ਨਹੀਂ ਬੋਲ ਰਿਹਾ ਹੁਣ। ਇਹ ਮੰਤਰੀ ਭੱਜ ਗਿਆ ਇੱਥੋਂ ਆਪਦੇ ਗਾਰਡ ਛੱਡ ਕੇ। ਇਹ ਮੁੰਡੇ ਮਰ ਜਾਂਦੇ, ਰੋਂਗ ਸਾਈਡ ਕਰਨ ਵਾਲੀ ਕੀ ਗੱਲ ਸੀ? ਇਹਦੇ ਚ ਮੰਤਰੀ ਦੀ ਗਲਤੀ ਆ, ਕਿਉਂ ਕੀਤੀ? ਮੈਂ ਦੇਖ ਰਿਹਾ ਸੀ ਪਿੱਛੇ ਕਿ ਇਹ ਜਿਹੜੀ ਇਹ ਗੱਡੀ ਆ ਰੋਂਗ ਸਾਈਡ ਆ ਰਹੀ ਸੀਗੀ, ਜਾਮ ਲੱਗਿਆ। ਜੇ ਮੰਤਰੀ ਨੂੰ ਇੰਨਾ ਸੀਗਾ ਤੇ ਆਪਦੀ ਗੱਡੀ ਸਹੀ ਟਾਈਮ ਤੇ ਆਉਂਦਾ। ਆ ਸਾਰਿਆਂ ਦੀਆਂ ਪੱਗਾਂ ਗਲ 'ਚ ਪਈਆਂ ਹੋਈਆਂ ਨੇ ਮੁੰਡਿਆਂ ਦੀਆਂ। ਦੱਸ ਨਹੀਂ ਰਹੇ ਵੀ ਕਿਹੜਾ ਮੰਤਰੀ ਨਾਲ ਹੋਇਆ। ਜਾਮ ਲੱਗ ਗਿਆ ਇੱਥੇ। ਇੱਕ ਮਿੰਟ ਜੀ, ਇਹ ਦੱਸਣ ਤੇ ਕੋਈ ਦੱਸਣ ਨੂੰ ਰਾਜ਼ੀ ਨਹੀਂ ਹੈ ਕਿਹੜਾ ਮੰਤਰੀ ਹੈ, ਕਿਹੜਾ ਹੈ। ਇਹ ਰੋਂਗ ਸਾਈਡ ਆਈ ਹੈ ਗੱਡੀ।
ਰੋਂਗ ਸਾਈਡ ਆ ਕੇ ਮੰਤਰੀ ਦੀ ਪਾਇਲਟ ਗੱਡੀ ਦਾ ਇੱਕ ਐਕਸੀਡੈਂਟ ਹੁੰਦਾ। ਇਹ ਕਿਹੜਾ ਮੰਤਰੀ ਹੈ, ਕਿਹੜਾ VIP ਹੈ, ਕੋਈ ਪੁਲਿਸ ਵਾਲਾ ਬੋਲਣ ਨੂੰ ਤਿਆਰ ਨਹੀਂ ਇਹਦੇ ਵਿੱਚ। ਅਸੀਂ ਫੇਰ ਪੁੱਛਦੇ ਹਾਂ ਪੁਲਿਸ ਵਾਲਿਆਂ ਨੂੰ ਜਿਹੜੇ ਇੱਥੇ ਖੜੇ ਨੇ, ਆਏ ਨੇ ਇੱਥੇ। ਤੁਸੀਂ ਇਹ ਥਾਣੇ ਨਾਲ ਸੰਬੰਧਿਤ ਹੋ ਜੀ?
ਉਹ ਨਹੀਂ ਭਰਾ ਮੇਰੇ, ਹਜੇ ਤਾਂ ਇਹ ਇੱਥੇ ਡੇਰੇ ਬਾਰੇ।
ਕਿੱਥੋਂ ਸੰਬੰਧਿਤ ਹੋ ਤੁਸੀਂ?
ਦੱਸੋ ਮੈਨੂੰ।
ਮੈਨੂੰ ਇਹ ਦੱਸੋ ਕਿਹਦੀ ਗੱਡੀ ਨਾਲ ਐਕਸੀਡੈਂਟ ਹੋਇਆ?
ਤਾਂ ਮੈਨੂੰ ਨਹੀਂ ਪਤਾ ਲੱਗਿਆ, ਇਹ ਤਾਂ ਬੰਦੇ ਪੁੱਛਦੇ ਪਏ। ਤੁਸੀਂ ਤਾਂ ਏਦਾਂ ਹੈ ਕਿ ਜਿੱਦਾਂ ਅਸੀਂ ਆ ਗਏ, ਮੋਟਰਸਾਈਕਲ ਖੜਾ ਕੀਤਾ, ਬ੍ਰੋ 2 ਮਿੰਟ ਵੇਟ ਕਰ।
ਚਲੋ।
ਸਾਨੂੰ ਕਿਸੇ ਦੇ ਸੱਟ ਲੱਗੀ ਕੋਈ, ਪਤਾ ਕਰ ਲੈਣ ਦਿਓ।
ਹਾਂ, ਹਾਂ।
ਜਿਹਦੇ ਕਿਸੇ ਦੇ ਸੱਟ ਲੱਗੀ ਕੋਈ, ਐਂਬੂਲੈਂਸ ਸਾਡੀ ਆਈ ਵੀ ਹੈ।
ਹਾਂ, ਹਾਂ।
ਪਤਾ ਕਰਕੇ ਤੁਹਾਨੂੰ ਦੱਸਦੇ ਹਾਂ, ਠੀਕ ਹੈ?
ਚਲੋ ਦੱਸੋ ਜੀ। ਇਹ ਐਂਬੂਲੈਂਸ ਆ ਗਈ ਹੈ, ਕੋਈ ਦੱਸਣ ਨੂੰ ਤਿਆਰ ਨਹੀਂ ਮੰਤਰੀ ਕਿਹੜਾ ਹੈ। ਕੋਈ ਪਤਾ ਲੱਗਾ ਕਿਹੜਾ ਮੰਤਰੀ ਸੀ? ਹਾਂ, ਲੰਘ ਗਿਆ ਮੰਤਰੀ ਸਾਹਿਬ, ਲੰਘ ਗਏ। ਤੁਹਾਨੂੰ ਕਿਹਨੇ ਕਾਲ ਕੀਤੀ ਵੀਰ? ਤੁਹਾਨੂੰ ਕਾਲ ਤੇ ਆਏ ਹੋ?
ਅਸੀਂ 10:33 ਤੋਂ ਕਾਲ ਆਈ।
10:33 ਤੋਂ। ਕੀ ਦੱਸਿਆ ਉਹਨਾਂ ਨੇ, ਕਿਹਦੀ ਗੱਡੀ ਨਾਲ ਐਕਸੀਡੈਂਟ
ਹੋਇਆ? ਕੋਈ ਨਾਂ ਨਹੀਂ ਦੱਸਿਆ ਜੀ ਕਿਹਦਾ।
ਹਾਂਜੀ?
ਨਾਂ ਨਹੀਂ ਦੱਸਿਆ ਕੋਈ ਵੀ।
ਅੱਛਾ।
ਕਿਹਦੀ ਗੱਡੀ ਹੈ, ਸਾਨੂੰ ਇੰਨਾ ਦੱਸਿਆ ਗਿਆ ਵੀ ਐਕਸੀਡੈਂਟ ਹੋਇਆ।
ਠੀਕ ਹੈ ਜੀ। ਹੁਣ ਆਹ ਅੰਦਾਜ਼ਾ ਲਾ ਸਕਦੇ ਹੋ ਕਿ ਕਿੰਨੀ ਤੇਜ਼ ਗੱਡੀ ਸੀ।
ਚੁੱਕਦਾ ਨਹੀਂ ਅਵਤਾਰ। ਆਪਣੇ ਕੱਟ ਤੇ। ਉਹ ਭਾਈ ਸਾਹਿਬ ਕਰ ਲੈ।
ਅਸੀਂ ਗੱਲ ਕਰੀ ਚੱਲੋ, ਅਸੀਂ ਪੁੱਛਣਾ ਹੀ ਆ ਤੁਹਾਡੇ ਤੋਂ, ਮੈਂ ਪੱਤਰਕਾਰ ਹਾਂ, ਇਹ ਲੁਕਾਉਣ ਨਹੀਂ ਜਿਹੜਾ ਵੀ ਹੈਗਾ। ਇਹ VIP ਸੀ ਜੀ, ਕੁੱਲ ਮਿਲਾ ਕੇ ਜਿਹੜਾ ਵੀ VIP ਸੀ, ਨਾ ਇਹ ਬੋਲ ਰਹੇ ਨੇ, ਨਾ ਪੁਲਿਸ ਦੱਸ ਰਹੀ ਹੈ। ਸਿੱਧੀ ਤੌਰ ਦੇ ਉੱਤੇ ਗੱਲ ਕਰੀਏ, ਅਸੀਂ ਢਿੱਲਵਾਂ ਦੇ ਉੱਤੇ ਇਹਦੇ ਖੜੇ ਆ। ਇਹ ਇੱਕ VIP ਕਲਚਰ ਆ ਜਿਹੜਾ ਇਹ ਲੋਕਾਂ ਦੀ ਜਾਨ ਦਾ ਖੌਅ ਬਣਿਆ ਹੋਇਆ।